Alsi di Pinni ਬਣਾਈ ਹੈ ਜੀ, ਬਹੁਤ ਹੀ ਵਧੀਆ ਬਣੀ ਆ, ਬਹੁਤ ਜ਼ਿਆਦਾ ਸਵਾਦਿਸ਼ਟ ਬਣੀ ਹੈਗੀ ਆ। ਮੈਂ ਤੁਹਾਨੂੰ ਇੱਕ ਪਿੰਨੀ ਤੋੜ ਕੇ ਵੀ ਦਿਖਾਨੀ ਆ, ਬਹੁਤ ਵਧੀਆ ਇਹਦਾ ਟੈਕਸਚਰ ਵੀ ਹੈਗਾ ਆ। ਇਸ ਤਰ੍ਹਾਂ ਜੀ ਤੁਸੀਂ ਜ਼ਰੂਰ ਜੀ ਸਰਦੀ ਦੇ ਮੌਸਮ ਵਿੱਚ ਇਹ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ, ਜਿਹੜੀ ਕਿ ਬਹੁਤ ਹੀ ਸਵਾਦਿਸ਼ਟ ਬਣਦੀਆਂ। ਚਲੋ ਜੀ, ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਜੀ ਆਪਾਂ ਇਹਨਾਂ ਨੂੰ ਕਿਸ ਤਰ੍ਹਾਂ ਬਣਾਇਆ। ਹੈਲੋ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ Ontario Garden & Kitchen ਦੇ ਵਿੱਚ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਚੜ੍ਹਦੀ ਕਲਾ ਦੇ ਵਿੱਚ ਰਹੋ। ਅੱਜ ਹੀ ਆਪਾਂ ਬਣਾਵਾਂਗੇ ਪਿੰਨੀਆਂ, ਜਿਹੜੀਆਂ ਕਿ ਆਪਾਂ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ। ਪਿੰਨੀਆਂ ਬਣਾਉਣ ਲਈ ਆਪਾਂ ਜੀ ਲਈ ਹੈਗੀ ਇਹ ਅਲਸੀ ਲਈ ਹੈਗੀ ਇੱਕ ਆਪਾਂ ਇੱਕ ਕੌਲੀ, weight ਦੇ ਵਿੱਚ ਇਹ 200 ਗ੍ਰਾਮ ਹੈਗੀ ਆ। ਇੰਨਾ ਹੀ ਆਪਾਂ ਇਹਦੇ ਵਿੱਚ ਗੁੜ ਪਾਵਾਂਗੇ ਤੇ ਥੋੜ੍ਹੇ ਜਿਹੇ ਇਹਦੇ ਵਿੱਚ ਆਪਾਂ ਮਖਾਣੇ, ਕਾਜੂ, ਬਦਾਮ ਤੇ ਸੌਗੀ ਪਾਵਾਂਗੇ। ਇੰਨਾ ਹੀ ਆਪਾਂ ਇੱਕ ਕੌਲੀ ਇਹਦੇ ਵਿੱਚ ਖੋਆ ਪਾਵਾਂਗੇ ਤੇ ਪੌਣੀ ਕੌਲੀ ਆਪਾਂ ਘਿਓ ਦੀ ਯੂਜ਼ ਕਰਾਂਗੇ। ਹੁਣ ਸਭ ਤੋਂ ਪਹਿਲਾਂ ਆਪਾਂ ਜਿਹੜੀ ਅਲਸੀ ਹੈਗੀ ਇਹਨੂੰ ਆਪਾਂ ਜੀ ਭੁੰਨ ਲੈਣਾ ਹੈਗਾ। ਹਾਂਜੀ, ਹੁਣ ਆਪਾਂ ਜੀ ਪਤੀਲਾ ਲੈਣਾ ਹੈਗਾ ਆ ਤੇ ਇਹਦੇ ਵਿੱਚ ਆਪਣੀ ਜਿਹੜੀ ਅਲਸੀ ਹੈਗੀ ਆ ਇਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਹੈਗਾ। ਮੇਕ ਸ਼ੋਰ ਤੁਸੀਂ ਇਹਨੂੰ ਕਲੀਨ ਕਰ ਲੈਣਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਾਂਜੀ ਭੁੰਨ ਲੈਣਾ ਹੈਗਾ ਆ। ਹਾਂਜੀ, ਇਹਨੂੰ ਆਪਾਂ ਉਦੋਂ ਤੱਕ ਭੁੰਨਣਾ ਹੈ ਜਦੋਂ ਤੱਕ ਇਹ ਚਟਕਦੀ ਨਹੀਂ ਹੈਗੀ। ਇਹ ਬਹੁਤ ਜ਼ਿਆਦਾ ਸ਼ਾਈਨੀ ਵੀ ਹੋ ਜਾਂਦੀ ਹੈਗੀ ਆ ਤੇ ਫਿਰ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਆਪਣੀ ਅਲਸੀ ਭੁੱਜ ਗਈ ਹੈਗੀ ਆ। ਇਸ ਤਰ੍ਹਾਂ ਆਪਾਂ ਇਹਨੂੰ ਹੌਲੀ ਹੌਲੀ ਸਲੋ ਹੀਟ ਤੇ ਭੁੰਨਣਾ ਹੈਗਾ ਆ। 3 ਤੋਂ 4 ਮਿੰਟ ਆਪਾਂ ਅਲਸੀ ਨੂੰ ਭੁੰਨਾਂਗੇ। ਜਿੰਨਾ ਚਿਰ ਇਹ ਚਟਕਦੀ ਨਹੀਂ ਹੈਗੀ ਉਨਾ ਚਿਰ ਆਪਾਂ ਇਹਨੂੰ ਇੱਦਾਂ ਕੰਟੀਨਿਊ ਹਿਲਾਈ ਜਾਣਾ ਹੈਗਾ ਆ। ਹਾਂਜੀ, ਅਲਸੀ ਜੀ ਆਪਣੀ ਆਲਮੋਸਟ ਜਿਹੜੀ ਹੈਗੀ ਇਹ ਹੁਣ ਭੁੱਜ ਚੱਲੀ ਹੈਗੀ ਆ, ਕਿਉਂਕਿ ਇਹਨੂੰ 3 ਤੋਂ 4 ਮਿੰਟ ਹੋ ਗਏ ਆਪਾਂ ਨੂੰ ਇਸ ਤਰ੍ਹਾਂ ਹਿਲਾਉਂਦਿਆਂ ਨੂੰ। ਹੁਣ ਇਹ ਥੋੜ੍ਹੀ ਜਿਹੀ ਇਹਦੀ ਆਵਾਜ਼ ਆਉਂਦੀ ਆ, ਜਿੱਦਾਂ ਚਟਕ ਚਟਕ ਕਰਦੀ ਹੈਗੀ ਆ। 1-2 ਮਿੰਟ ਆਪਾਂ ਇਹਨੂੰ ਹੋਰ ਥੋੜ੍ਹਾ ਜਿਹਾ ਹਾਂਜੀ ਸਲੋ ਹੀਟ ਤੇ ਭੁੰਨਣਾ ਆ। ਫਿਰ ਇਹਨੂੰ ਆਪਾਂ ਠੰਡਾ ਕਰਕੇ ਇਹਦਾ ਪਾਊਡਰ ਬਣਾ ਲੈਣਾ, ਪੀਸ ਲੈਣਾ ਹੈਗਾ। ਹਾਂਜੀ, ਜਦੋਂ ਅਲਸੀ ਭੁੱਜ ਜਾਂਦੀ ਆ ਤਾਂ ਫਿਰ ਇਹ ਬਹੁਤ ਜ਼ਿਆਦਾ ਸ਼ਾਈਨੀ ਵੀ ਹੋ ਜਾਂਦੀ, ਕਿਉਂਕਿ ਇਹਦਾ ਆਇਲ ਜਿਹੜਾ ਰਿਲੀਜ਼ ਹੋਣ ਲੱਗ ਜਾਂਦਾ ਹੈਗਾ ਆ। ਫਿਰ ਆਪਾਂ ਉਸ ਤੋਂ ਬਾਅਦ ਨਹੀਂ ਇਹਨੂੰ ਜ਼ਿਆਦਾ ਭੁੰਨਣਾ ਹੈਗਾ। ਜਦੋਂ ਠੰਡਾ ਹੋ ਗਈ ਤਾਂ ਫਿਰ ਹੀ ਇਹਨੂੰ ਆਪਾਂ ਪਲਸ ਮੋਡ ਤੇ ਸਲੋ ਸਲੋ ਹੀ ਪੀਸਣਾ ਹੈਗਾ, ਨਹੀਂ ਤਾਂ ਕਈ ਵਾਰੀ ਆਇਲ ਨਿਕਲ ਜਾਂਦਾ ਇਹਦਾ। ਜੇ ਆਪਣੀ ਅਲਸੀ ਵਧੀਆ ਭੁੱਜੀ ਹੈਗੀ ਹੈ ਤਾਂ ਫਿਰ ਹੀ ਆਪਣੀਆਂ ਪਿੰਨੀਆਂ ਵੀ ਬਹੁਤ ਵਧੀਆ ਜੀ ਟੇਸਟੀ ਬਣਦੀਆਂ ਹੈਗੀਆਂ। ਚੰਗੀ ਤਰ੍ਹਾਂ ਆਪਾਂ ਨੂੰ ਭੁੰਨਣਾ ਚਾਹੀਦਾ ਆ। ਆਲਮੋਸਟ ਹਾਂਜੀ ਹੁਣ ਇਹ ਭੁੱਜੀ ਹੈਗੀ ਆ, ਬਹੁਤ ਇਹਦੀ ਆਵਾਜ਼ ਆਉਂਦੀ ਆ ਜਿੱਦਾਂ ਚਟਕਦੀ ਹੈਗੀ ਆ। ਬਸ ਇੰਨੀ ਆਪਾਂ ਭੁੰਨਣੀ ਹੈਗੀ, ਇਸ ਤੋਂ ਜ਼ਿਆਦਾ ਨਹੀਂ। ਹਾਂਜੀ, ਹੁਣ ਆਪਾਂ ਸਟੋਵ ਨੂੰ ਕਰ ਦੇਣਾ ਬੰਦ ਹੈਗਾ ਤੇ ਇਹਨੂੰ ਆਪਾਂ ਜੀ ਠੰਡਾ ਕਰ ਲੈਣਾ ਹੈਗਾ। ਥੋੜ੍ਹਾ ਜਿਹਾ ਫਰਾਈ ਪੈਨ ਗਰਮ ਆ ਤਾਂ ਆਪਾਂ ਇਹਨੂੰ ਹਿਲਾ ਦੇਣਾ ਹੈਗਾ ਆ।
ਹੁਣ ਇਹਨੂੰ ਮੈਂ ਜੀ ਇਹ ਟਰੇ ਦੇ ਵਿੱਚ ਇੱਕ ਵਾਰੀ ਥਾਲੀ ਦੇ ਵਿੱਚ ਕੱਢ ਲੂੰਗੀ ਤੇ ਥੋੜ੍ਹੀ ਜਿਹੀ ਆਪਾਂ ਇਹਨੂੰ ਠੰਡੀ ਕਰ ਲੈਣਾ ਹੈਗਾ ਹੈ। ਹਾਂਜੀ, ਜਦੋਂ ਆਪਣੀ ਅਲਸੀ ਠੰਡੀ ਹੋ ਗਈ ਤੇ ਫਿਰ ਆਪਾਂ ਇਹਨੂੰ ਥੋੜ੍ਹੀ ਪੀਸ ਲੈਣਾ ਹੈਗਾ ਆ। ਹਾਂਜੀ, ਜਦ ਤੱਕ ਆਪਣੀ ਅਲਸੀ ਠੰਡੀ ਹੁੰਦੀ ਆ ਜੀ, ਹੁਣ ਆਪਣੇ ਜਿਹੜੇ ਡਰਾਈ ਫਰੂਟ ਹੈਗੇ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਚਮਚਾ ਇੱਕ ਘਿਓ ਦਾ ਪਾ ਕੇ ਇਹਨਾਂ ਨੂੰ ਰੋਸਟ ਕਰ ਲੈਣਾ ਥੋੜ੍ਹਾ ਜਿਹਾ। ਹਾਂਜੀ, ਫਿਰ ਇਹ ਬਹੁਤ ਹੀ ਜ਼ਿਆਦਾ ਕਰੰਚੀ ਹੋ ਜਾਂਦੇ ਆ ਤੇ ਬਹੁਤ ਟੇਸਟੀ ਵੀ ਲੱਗਦੇ ਆ। ਹਾਂਜੀ, ਤੇ ਪਿੰਨੀਆਂ ਦਾ ਹੋਰ ਵੀ ਆਪਣਾ ਸਵਾਦ ਵੱਧ ਜਾਂਦਾ ਹੈਗਾ। ਹਾਂਜੀ, ਘਿਓ ਗਰਮ ਹੋ ਗਿਆ ਤਾਂ ਆਪਾਂ ਇਹਦੇ ਵਿੱਚ ਜਿਹੜੇ ਆਪਣੇ ਕੋਲੇ ਬਦਾਮ ਹੈਗੇ ਆ, ਉਹ ਪਾ ਦੇਣੇ ਹੈਗੇ ਵਿੱਚ। ਨਾਲ ਹੀ ਆਪਾਂ ਇਹਦੇ ਜਿਹੜਾ ਕਾਜੂ ਹੈਗਾ ਆ, ਹਾਂਜੀ, ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲੈਣਾ ਹੈਗਾ ਆ। ਫਿਰ ਇਹਨਾਂ ਦਾ ਬਹੁਤ ਜ਼ਿਆਦਾ, ਹਾਂਜੀ, ਵਧੀਆ ਸਵਾਦ ਹੋ ਜਾਂਦਾ ਆ। ਪਿੰਨੀਆਂ ਬਹੁਤ ਆਪਣੀਆਂ ਟੇਸਟੀ ਬਣਦੀਆਂ ਆ। ਜਦੋਂ ਤੱਕ ਥੋੜ੍ਹਾ ਜਿਹਾ ਇਹਨਾਂ ਦਾ ਕਲਰ ਨਹੀਂ ਚੇਂਜ ਹੁੰਦਾ ਹੈਗਾ, ਕਰੰਚੀ ਨਹੀਂ ਹੋ ਜਾਂਦੀ, ਉਨੇ ਕੁ ਆਪਾਂ ਇਹ ਰੋਸਟ ਕਰਨੇ ਹੈਗੇ ਆ। ਬਾਅਦ ਦੇ ਵਿੱਚ ਆਪਣੇ ਕੋਲ ਜਿਹੜੇ ਮਖਾਣੇ ਹੈਗੇ ਆ, ਇਹ ਵੀ ਆਪਾਂ ਇਸੇ ਤਰ੍ਹਾਂ ਹੀ ਘਿਓ ਦੇ ਵਿੱਚ ਥੋੜ੍ਹੇ ਜਿਹੇ ਰੋਸਟ ਕਰ ਲੈਣੇ ਹੈਗੇ ਆ। ਫਿਰ ਆਪਾਂ ਸਾਰੀਆਂ ਚੀਜ਼ਾਂ ਨੂੰ ਦਰਦਰਾ ਜਿਹਾ ਪੀਸ ਲੈਣਾ ਹੈਗਾ ਆ। ਇਹਨਾਂ ਨੂੰ, ਹਾਂਜੀ, ਹਿਲਾਈ ਜਾਣਾ ਇੱਦਾਂ ਹੀ। ਹਾਂਜੀ, ਜੇ ਆਪਾਂ ਜੀ ਭੁੰਨ ਕੇ ਪਾਉਣੇ ਆ ਤਾਂ ਬਹੁਤ ਹੀ ਵਧੀਆ, ਹਾਂਜੀ, ਇਹ ਕਰੰਚ ਇਹਨਾਂ ਦਾ ਪਿੰਨੀਆਂ ਦੇ ਵਿੱਚ ਟੇਸਟ ਆਉਂਦਾ ਆ ਤਾਂ ਬਹੁਤ ਵਧੀਆ, ਹਾਂਜੀ, ਸਵਾਦਿਸ਼ਟ ਪਿੰਨੀਆਂ ਬਣਦੀਆਂ ਹੈਗੀਆਂ। ਤੁਹਾਨੂੰ ਪਤਾ ਹੀ ਆ ਹੁਣ ਵਿੰਟਰ ਆ ਰਹੀ ਆ, ਵੈਸੇ ਵੀ ਅਲਸੀ ਜਿਹੜੀ ਹੈਗੀ ਆ ਆਪਾਂ ਨੂੰ ਜ਼ਰੂਰ, ਹਾਂਜੀ, ਖਾਣੀ ਚਾਹੀਦੀ ਆ, ਕਿਉਂਕਿ ਬੈਕ ਪੇਨ ਜਾਂ ਜੋੜਾਂ ਦੇ ਦਰਦਾਂ ਤੋਂ ਇਹ ਬਹੁਤ ਹੀ ਜ਼ਿਆਦਾ ਵਧੀਆ ਚੀਜ਼ ਹੈਗੀ ਆ। ਪਿੰਨੀਆਂ ਆਪਾਂ ਨੂੰ ਜ਼ਰੂਰ, ਹਾਂਜੀ, ਵਿੰਟਰ ਦੇ ਵਿੱਚ ਬਣਾਉਣੀਆਂ ਚਾਹੀਦੀਆਂ। ਅਲਸੀ ਦੀਆਂ ਬਣਾ ਲਓ ਜਾਂ ਤੁਸੀਂ ਥੋੜ੍ਹਾ ਵਿੱਚ ਤੁਸੀਂ ਜੇ ਵੇਸਣ ਪਾਉਣਾ ਉਹ ਵੀ ਜੀ ਭੁੰਨ ਕੇ ਪਾ ਸਕਦੇ ਹੈਗੇ ਆ, ਪਰ ਜੇ ਤੁਸੀਂ ਖੋਆ ਪਾਉਣਾ ਆ ਤੇ ਤੁਸੀਂ ਖੋਆ ਪਾ ਸਕਦੇ, ਤੁਹਾਡੀ ਚੋਇਸ ਹੈਗੀ ਆ। ਹਾਂਜੀ, ਥੋੜ੍ਹੇ ਜਿਹੇ ਕਰੰਚੀ ਹੋ ਗਿਆ ਤਾਂ ਫਿਰ ਆਪਾਂ ਇਹਨਾਂ ਨੂੰ ਕੱਢ, ਹਾਂਜੀ, ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਹੈਗਾ, ਰੋਸਟ ਹੋ ਗਏ ਆ। ਬਾਅਦ ਦੇ ਵਿੱਚ ਆਪਣੇ ਜਿਹੜੇ ਮਖਾਣੇ ਹੈਗੇ ਆ ਆਪਾਂ ਉਹ ਨਾਲ ਹੀ ਇਹਦੇ ਕਰ ਲੈਣੇ ਹੈਗੇ। ਇਹਨਾਂ ਨੂੰ ਆਪਾਂ ਜੀ ਪਲੇਟ ਤੇ ਪਾ ਦੇਣਾ ਹੈ। ਇਸ ਤਰ੍ਹਾਂ ਹੀ ਆਪਣੇ ਕੋਲ ਜਿਹੜੇ ਮਖਾਣੇ ਹੈਗੇ, ਇਹ ਵੀ ਆਪਾਂ ਨਾਲ ਰੋਸਟ ਕਰ ਲੈਣੇ ਹੈਗੇ। ਥੋੜ੍ਹਾ ਜਿਹਾ ਆਪਾਂ ਘਿਓ ਪਾਵਾਂਗੇ ਹੋਰ ਮਖਾਣਿਆਂ ਲਈ, ਅੱਧਾ ਕੁ ਚਮਚਾ। ਇਹਨਾਂ ਨੂੰ ਆਪਾਂ ਜੀ ਉਦੋਂ ਤੱਕ ਭੁੰਨਣਾ ਹੈਗਾ ਜਦੋਂ ਤੱਕ ਇਹ ਕ੍ਰਿਸਪੀ ਨਹੀਂ ਹੁੰਦੇ। ਬਾਅਦ ਦੇ ਵਿੱਚ ਤੁਸੀਂ ਇਹਨਾਂ ਨੂੰ ਮੈਸ਼ ਕਰਕੇ ਦੇਖ ਲੈਣਾ, ਜੇ ਮੈਸ਼ ਹੁੰਦੇ ਆ, ਦਿਸ ਮੀਨ ਆਪਣੇ ਕਰੰਚੀ ਹੋ ਗਏ ਆ, ਭੁੱਜ ਗਏ ਆ। ਇਸ ਤਰ੍ਹਾਂ ਹਿਲਾਈ ਜਾਣਾ ਇਹਨਾਂ ਨੂੰ ਆਪਾਂ।
ਮਖਾਣੇ ਵੀ ਆਪਣੇ ਜੀ ਹੁਣ ਰੋਸਟ ਹੋ ਗਏ ਆ। ਇਹਨੂੰ ਆਪਾਂ ਇੱਕ ਨੂੰ ਬਾਹਰ ਕੱਢ ਕੇ ਰੱਖਿਆ, ਇਹਨੂੰ ਠੰਡਾ ਕਰਕੇ ਇਸ ਤਰ੍ਹਾਂ ਦੇਖ ਲੈਣਾ। ਜੇ ਆਪਣੇ ਇਸ ਤਰ੍ਹਾਂ ਇਹ ਹੱਥ ਦੇ ਨਾਲ ਮੈਸ਼ ਹੁੰਦੇ ਹੈਗੇ ਆ, ਫਿਰ ਜੀ ਇਹ ਬਹੁਤ ਵਧੀਆ, ਜਿੱਦਾਂ ਆਪਣੇ ਜਿਹੜੇ ਇਹ ਭੁੱਜ ਗਏ ਹੈਗੇ ਆ। ਹੁਣ ਆਪਾਂ ਸਾਰੀਆਂ ਚੀਜ਼ਾਂ ਨੇ ਇਹਨਾਂ ਨੂੰ ਠੰਡਾ ਕਰਕੇ ਪੀਸ ਲੈਣਾ। ਇਹਨੂੰ ਵੀ ਆਪਾਂ ਨਾਲ ਹੀ ਡਰਾਈ ਫਰੂਟ ਦੇ ਪਲੇਟ ਦੇ ਵਿੱਚ ਪਾ ਕੇ ਠੰਡਾ ਕਰ ਲੈਣਾ। ਅਲਸੀ ਵੀ ਪੀਸ ਲੈਣੀ ਆਪਾਂ ਤੇ ਮਖਾਣੇ ਵੀ, ਤੇ ਬਾਅਦ ਦੇ ਵਿੱਚ ਆਪਣੀ ਜਿਹੜੀ ਹੈਗੀ ਜੀ ਆਪਾਂ ਗੁੜ ਦੀ ਚਾਸ਼ਣੀ ਬਣਾ ਕੇ ਤੇ ਪਿੰਨੀਆਂ ਬਣਾ ਲੈਣੀਆਂ। ਆਪਾਂ ਜੀ ਅਲਸੀ ਵੀ ਆਪਣੀ ਜਿਹੜੀ ਹੈਗੀ ਆ ਪੀਸ ਲਈ ਹੈਗੀ ਆ। ਇਸ ਤਰ੍ਹਾਂ ਦਾ ਆਪਾਂ ਇਹ ਅਲਸੀ ਦਾ ਜਿਹੜਾ ਪਾਊਡਰ ਬਣਾਇਆ ਹੈਗਾ, ਬਹੁਤ ਜ਼ਿਆਦਾ ਬਰੀਕ ਨਹੀਂ, ਦਰਦਰਾ ਜਿਹਾ ਹੀ ਹੈਗਾ ਆ। ਜਿੰਨੇ ਵੀ ਆਪਣੇ ਡਰਾਈ ਫਰੂਟ ਸੀਗੇ ਸਾਰੇ ਆਪਾਂ ਉਹਨਾਂ ਨੂੰ ਵੀ ਇਦਾਂ ਦਰਦਰਾ ਪੀਸ ਲਿਆ। ਹੁਣ ਆਪਣੇ ਕੋਲ ਜਿਹੜਾ ਗੁੜ ਹੈਗਾ ਜੀ, ਉਹਨੂੰ ਆਪਾਂ ਮੈਲਟ ਕਰ ਲੈਣਾ ਹੈਗਾ ਆ। ਇਹ ਆਪਣੇ ਕੋਲ ਦੇਸੀ ਘਿਓ ਹੈਗਾ ਆ, ਪੌਣੀ ਕੌਲੀ ਹੈਗੀ ਆ ਇਹ। ਹਾਂਜੀ ਜੀ, ਆਪਾਂ ਇਹਨੂੰ ਘਿਓ ਦੇ ਵਿੱਚ ਗੁੜ ਨੂੰ ਮੈਲਟ ਕਰਾਂਗੇ ਤਾਂ ਫਿਰ ਆਪਣੀਆਂ ਪਿੰਨੀਆਂ ਜਿਹੜੀਆਂ ਲੰਬੇ ਸਮੇਂ ਤੱਕ ਰਹਿ ਜਾਂਦੀਆਂ, ਖਰਾਬ ਨਹੀਂ ਹੁੰਦੀਆਂ ਹੈਗੀਆਂ। ਜੇ ਆਪਾਂ ਪਾਣੀ ਪਾਉਂਦੇ ਹੈਗੇ ਆ ਤਾਂ ਫਿਰ ਬਹੁਤ ਜ਼ਿਆਦਾ ਟਾਈਮ ਨਹੀਂ ਆਪਾਂ ਉਹਨਾਂ ਨੂੰ ਰੱਖ ਸਕਦੇ ਹੈਗੇ। ਹੁਣ ਜੀ ਆਪਾਂ ਇਹਨੂੰ ਜਿਹੜਾ ਗੁੜ ਹੈਗਾ ਇਹਨੂੰ ਮੈਲਟ ਕਰ ਲੈਣਾ ਇੱਦਾਂ ਘਿਓ ਦੇ ਵਿੱਚ। ਜਦੋਂ ਇਹ ਐਨ ਮੈਲਟ ਹੋ ਗਿਆ, ਲਿਕੁਇਡ ਹੋ ਗਿਆ, ਤੇ ਫਿਰ ਇਹਦੇ ਵਿੱਚ ਆਪਣਾ ਦੂਸਰਾ ਸਮਾਨ ਆਪਾਂ ਪਾ ਦੇਣਾ ਸਾਰਾ। ਹੌਲੀ ਹੌਲੀ ਆਪਾਂ ਇਹਨੂੰ ਹਿਲਾਈ ਜਾਣਾ ਹੈਗਾ ਆ। ਬਾਅਦ ਦੇ ਵਿੱਚ ਜਿਹੜਾ ਆਪਣੇ ਕੋਲ ਖੋਆ ਹੈਗਾ ਆ, ਉਹਨੂੰ ਵੀ ਆਪਾਂ ਇਹਦੇ ਵਿੱਚ ਹੀ ਮਿਕਸ ਕਰ ਦੇਣਾ। ਹਾਂਜੀ, ਜੇ ਤੁਸੀਂ ਬਾਜ਼ਾਰ ਤੋਂ ਖੋਆ ਲੈ ਕੇ ਆਂਦਾ ਆ ਤੇ ਉਹਨੂੰ ਫਿਰ ਤੁਸੀਂ ਇੱਕ ਵਾਰੀ ਭੁੰਨ ਲਿਓ। ਜੇ ਤੁਸੀਂ ਘਰ ਦੇ ਵਿੱਚ ਹੀ ਬਣਾਇਆ ਤਾਂ ਫਿਰ ਤੁਸੀਂ ਆਲਰੇਡੀ, ਜਿੱਦਾਂ ਮੈਂ ਘਰ ਦੇ ਵਿੱਚ ਹੀ ਬਣਾ ਕੇ ਰੱਖਿਆ ਤਾਂ ਮੈਂ ਭੁੰਨ ਕੇ ਰੱਖਿਆ ਹੈਗਾ, ਉਹਨੂੰ ਭੁੰਨਣ ਦੀ ਲੋੜ ਨਹੀਂ। ਇਸ ਤਰ੍ਹਾਂ ਆਪਾਂ ਉਹਨੂੰ ਮਿਕਸ ਕਰ ਦੇਣਾ ਹੈਗਾ ਆ। ਇੱਦਾਂ ਕੰਟੀਨਿਊ ਆਪਾਂ ਇਹਨੂੰ ਗੁੜ ਨੂੰ ਮੈਲਟ ਕਰ ਲੈਣਾ ਹੈ। ਫਿਰ ਸਾਰਾ ਸਮਾਨ ਆਪਣਾ ਜਿਹੜਾ ਹੈਗਾ ਵਿੱਚ ਪਾ ਦੇਣਾ ਹੈਗਾ ਆ। ਜੇ ਤੁਸੀਂ ਨਹੀਂ ਗੁੜ ਪਾਉਣਾ, ਤੁਸੀਂ ਸ਼ੱਕਰ ਵੀ ਪਾ ਸਕਦੇ ਆ ਥੋੜ੍ਹੀ ਜਿਹੀ। ਹਾਂਜੀ, ਐਂਡ ਤੇ ਆਪਣੇ ਕੋਲ ਜਿਹੜੀ ਇਹ ਸੌਗੀ ਹੈਗੀ ਆ, ਇਹ ਆਪਾਂ ਇਸ ਤਰ੍ਹਾਂ ਹੀ ਪਾ ਦੇਣੀ, ਫਿਰ ਵਿੱਚ ਇਹ ਗਰਮ ਹੋ ਜਾਂਦੀ ਆ। ਕੰਟੀਨਿਊ ਆਪਾਂ ਇਹਨੂੰ ਜੀ ਮੈਲਟ ਕਰ ਲੈਣਾ ਹੈਗਾ ਆ। ਗੁੜ ਜੀ ਆਪਣਾ ਹੁਣ ਮੈਲਟ ਹੋ ਗਿਆ ਹੈ। ਆਪਾਂ ਕੋਈ ਇਹਦੀ ਤਾਰ ਨਹੀਂ ਬਣਾਉਣੀ ਹੈਗੀ, ਜਸਟ ਆਪਾਂ ਘਿਓ ਦੇ ਵਿੱਚ ਇਹਨੂੰ ਮੈਲਟ ਹੀ ਕਰਨਾ ਹੈਗਾ। ਥੋੜ੍ਹਾ ਜਿਹਾ ਹੁਣ ਇਹ ਪੱਕ ਗਿਆ ਹੈਗਾ ਤੇ ਇਹਦੇ ਵਿੱਚ ਹੀ ਆਪਣਾ ਜਿਹੜਾ ਸਮਾਨ ਹੈਗਾ ਆਪਾਂ ਪਾ ਦੇਣਾ ਹੈਗਾ ਸਾਰਾ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਈ ਜਾਣਾ, ਕਿਉਂਕਿ ਘਿਓ ਵੀ ਆਪਾਂ ਨੂੰ ਚਾਹੀਦਾ, ਅਲਸੀ ਬਹੁਤ ਖੁਸ਼ਕ ਹੁੰਦੀ ਹੈਗੀ ਆ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਣੇ ਕੋਲ ਅਲਸੀ ਪੀਸ ਕੇ ਰੱਖੀ ਆ, ਉਹ ਮੈਂ ਪਾ ਦੂੰਗੀ ਇਹਦੇ ਵਿੱਚ। ਇਹਨੂੰ ਆਪਾਂ ਹਿਲਾ ਦੇਣਾ, ਮਿਲਾ ਦੇਣਾ ਇਹਦੇ ਵਿੱਚ। ਗੁੜ ਨੂੰ ਤਾਂ ਅਲਸੀ ਨੂੰ ਚੰਗੀ ਤਰ੍ਹਾਂ ਮਿਲਾ ਦੇਣਾ ਹੈਗਾ ਆ। ਹਿਲਾਈ ਜਾਣਾ ਇਹਨੂੰ ਆਪਾਂ, ਸਲੋ ਹੀਟ ਤੇ ਰੱਖਣਾ ਹੈਗਾ ਆ। ਹਾਂਜੀ, ਆਪਣੇ ਕੋਲ ਜਿਹੜਾ ਇਹ ਖੋਆ ਹੈਗਾ, ਸੇਮ ਅਮਾਊਂਟ ਹੈਗਾ, ਇੱਕ ਕੌਲੀ ਇਹ ਹੈਗੀ ਆ। ਇਹ ਆਲਰੇਡੀ ਇਹਨੂੰ ਆਪਾਂ ਘਰੇ ਬਣਾਇਆ ਤੇ ਇਹਨੂੰ ਭੁੰਨਿਆ ਹੈਗਾ, ਹੁਣ ਲੋੜ ਨਹੀਂ ਹੈਗੀ ਭੁੰਨਣ ਦੀ। ਇੱਦਾਂ ਇਹਨੂੰ ਆਪਾਂ ਵਿੱਚ ਮਿਕਸ ਕਰ ਦੇਣਾ ਹੈਗਾ ਆ। ਥੋੜ੍ਹਾ ਜਿਹਾ ਟਾਈਮ ਲੱਗ ਜਾਣਾ ਹਾਂਜੀ ਇਹਨੂੰ ਮਿਕਸ ਹੁੰਦੇ ਨੂੰ, ਕਿਉਂਕਿ ਇਹਨੇ ਗਰਮ ਹੋ ਕੇ ਮਿਕਸ ਹੋਣਾ ਆ।
ਇਸ ਤਰ੍ਹਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਵਿੱਚ ਮਿਲਾ ਦੇਣਾ ਹੈਗਾ। ਹੌਲੀ ਹੌਲੀ ਇਹਨੇ ਮੈਲਟ ਹੋ ਜਾਣਾ ਗਰਮ ਹੋ ਕੇ। ਸਪੈਚੂਲਾ ਦੇ ਨਾਲ ਇਹਦੇ ਜਿੰਨੇ ਵੀ ਹੈਗੀਆਂ, ਇਹਨੂੰ ਇਦਾਂ ਆਪਾਂ ਮੈਸ਼ ਕਰ ਦੇਣਾ ਹੈਗਾ ਆ। ਹਾਂਜੀ, ਜੇ ਤੁਸੀਂ ਆਟਾ ਪਾਉਣਾ ਆ, ਤੁਸੀਂ ਆਟਾ ਵੀ ਥੋੜਾ ਪਾ ਸਕਦੇ ਆ ਭੁੰਨ ਕੇ। ਇਸ ਤਰ੍ਹਾਂ ਕੰਟੀਨਿਊ ਆਪਾਂ ਇਹਨੂੰ ਮਿਕਸ ਸਾਰੇ ਕਰ ਦੇਣਾ ਚੰਗੀ ਤਰ੍ਹਾਂ। ਬਹੁਤ ਵਧੀਆ ਜੀ ਇਹ ਪਿੰਨੀਆਂ ਬਣਦੀਆਂ ਹੈਗੀਆਂ, ਬਹੁਤ ਜ਼ਿਆਦੀਆਂ ਸੌਫਟ ਵੀ ਫਿਰ ਰਹਿੰਦੀਆਂ ਹੈਗੀਆਂ, ਕਿਉਂਕਿ ਆਪਾਂ ਘਿਓ ਦੇ ਵਿੱਚ ਗੁੜ ਨੂੰ ਮੈਲਟ ਕੀਤਾ ਆ। ਨਹੀਂ ਤਾਂ ਕਈ ਵਾਰੀ ਜਿਹੜੀਆਂ ਅਲਸੀ ਦੀਆਂ ਪਿੰਨੀਆਂ ਫਿਰ ਇਹ ਹਾਰਡ ਹੋ ਜਾਂਦੀਆਂ ਪਈਆਂ। ਇਹਦੇ ਵਿੱਚ ਹੀ ਆਪਣੇ ਕੋਲ ਜਿਹੜੇ ਜੀ ਡਰਾਈ ਫਰੂਟ ਹੈਗੇ ਆ, ਉਹ ਵੀ ਆਪਾਂ ਸਾਰੇ ਜਿੰਨੇ ਪੀਸੇ ਆ ਮਿਕਸ ਕਰ ਦੇਣੇ ਹੈਗੇ ਆ। ਹਾਂਜੀ, ਬਾਹਲੀ ਆਪਾਂ ਹੀਟ ਨਹੀਂ ਕਰਨੀ ਹੈਗੀ, ਬਿਲਕੁਲ ਲੋ ਤੇ ਰੱਖਣੀ ਹੈਗੀ ਆ। ਸਾਰੇ ਮਿਸ਼ਰਣ ਨੂੰ ਆਪਾਂ ਚੰਗੀ ਤਰ੍ਹਾਂ ਇਹਨੂੰ ਮਿਲਾ ਦੇਣਾ ਹੈਗਾ ਆ। ਹਾਂਜੀ, ਇਹ ਜੀ ਆਪਣੇ ਕੋਲ ਰੇਜ਼ਨ ਹੈਗੀ ਸੌਗੀ ਜਿਹੜੀ ਹੈਗੀ ਆ, ਇਹ ਇਸ ਤਰ੍ਹਾਂ ਹੀ ਜਦੋਂ ਇਹ ਗਰਮ ਹੋਇਆ ਤਾਂ ਫਿਰ ਇਹਨੇ ਨਾਲ ਹੀ ਫੁੱਲ ਜਾਣਾ ਹੈਗਾ ਆ। ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਹੈਗਾ ਆ। ਆਪਣਾ ਜੀ ਜਿਹੜਾ ਚੰਗੀ ਤਰ੍ਹਾਂ ਖੋਆ ਆ, ਅਲਸੀ ਆ ਤੇ ਸਾਰੇ ਡਰਾਈ ਫਰੂਟ ਜਿਹੜੇ ਸਾਰਾ ਮਿਕਸ ਹੋ ਗਿਆ ਮਿਸ਼ਰਣ ਇਹ ਹੁਣ ਅਲਸੀ ਦੀਆਂ ਪਿੰਨੀਆਂ ਦਾ। ਇਹਨੂੰ ਚੰਗੀ ਤਰ੍ਹਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ, ਖੋਆ ਵੀ ਵਿੱਚ ਐਨ ਚੰਗੀ ਤਰ੍ਹਾਂ ਮਿਕਸ ਹੋ ਗਿਆ। ਹੁਣ ਜੀ ਇਹ ਬਹੁਤ ਜ਼ਿਆਦਾ ਗਰਮ ਹੈਗਾ ਆ, ਇਹਨੂੰ ਥੋੜਾ ਜਿਹਾ ਆਪਾਂ ਠੰਡਾ ਕਰਾਂਗੇ। ਠੰਡਾ ਕਰਕੇ ਤੇ ਫਿਰ ਆਪਾਂ ਜਿੱਦਾਂ ਦੀਆਂ ਵੀ ਇਹਦੀਆਂ ਪਿੰਨੀਆਂ ਵੱਟਣੀਆਂ ਹੈਗੀਆਂ ਵੱਟ ਸਕਦੇ ਆ। ਤੇ ਬਹੁਤ ਵਧੀਆ ਜੀ ਬਣਿਆ ਹੈਗਾ। ਦੇਖੋ, ਅਲਸੀ ਜਿਹੜੀ ਆਪਣੇ ਲਈ ਬਹੁਤ ਹੀ ਜ਼ਿਆਦਾ ਗੁੱਡ ਹੈਗੀ, ਬਹੁਤ ਜ਼ਿਆਦਾ ਓਮੇਗਾ 3 ਇਹਦੇ ਵਿੱਚ ਹੁੰਦਾ ਹੈਗਾ ਆ, ਤਾਂ ਬਹੁਤ ਗੁੱਡ ਚੀਜ਼ ਹੈਗੀ ਆ ਆਪਣੇ ਵਾਸਤੇ ਵਿੰਟਰ ਟਾਈਮ। ਹੁਣ ਆਪਾਂ ਇਹਨੂੰ ਥੋੜਾ ਜਿਹਾ ਚਿਰ ਠੰਡਾ ਕਰਕੇ ਤੇ ਬਾਅਦ ਦੇ ਵਿੱਚ ਆਪਾਂ ਇਹਦੀਆਂ ਪਿੰਨੀਆਂ ਵੱਟ ਲੈਣੀਆਂ। ਆਪਣਾ ਜੀ ਇਹ ਪਿੰਨੀਆਂ ਦਾ ਮਿਸ਼ਰਣ ਜਿਹੜਾ ਠੰਡਾ ਹੋ ਗਿਆ ਆ, ਹੁਣ ਆਪਾਂ ਇਹਦੀਆਂ ਜਿਹੜੀਆਂ ਪਿੰਨੀਆਂ ਜਿੱਦਾਂ ਦੀਆਂ ਵੀ ਤੁਸੀਂ ਵੱਟਣੀਆਂ ਹੈਗੀਆਂ ਵੱਟ ਸਕਦੇ ਆ। ਕੋਈ ਵੀ ਤੁਸੀਂ ਕੱਪ, ਕੌਲੀ ਜਾਂ ਛੋਟਾ ਚਮਚਾ ਲੈ ਲਓ, ਜਿੱਡਾ ਵੀ ਤੁਸੀਂ ਸਾਈਜ਼ ਬਣਾਉਣਾ ਪਿੰਨੀਆਂ ਦਾ, ਤਾਂ ਇਸ ਤਰ੍ਹਾਂ ਬਣਾ ਸਕਦੇ ਹੈਗੇ ਆ। ਫਿਰ ਤੁਹਾਡੀਆਂ ਪਿੰਨੀਆਂ ਸਾਰੀਆਂ ਸੇਮ ਸਾਈਜ਼ ਦੀਆਂ ਬਣਦੀਆਂ ਹੈਗੀਆਂ ਆ। ਹੁਣ ਜੀ ਠੰਡਾ ਹੋ ਗਿਆ, ਤੁਹਾਨੂੰ ਪਤਾ ਹੈ ਜਿਹੜੀ ਅਲਸੀ ਦਾ ਹੈਗਾ ਇਹ ਮਿਸ਼ਰਣ ਫਿਰ ਛੇਤੀ ਇਹ ਨਹੀਂ ਤਾਂ ਪਿੰਨੀਆਂ ਵੱਟ ਨਹੀਂ ਹੁੰਦੀਆਂ ਜੇ ਆਪਾਂ ਜ਼ਿਆਦਾ ਟਾਈਮ ਇਹਨਾਂ ਨੂੰ ਕਰ ਲਈਏ। ਦੇਖੋ ਜੀ, ਬਹੁਤ ਹੀ ਵਧੀਆ ਪਿੰਨੀਆਂ ਬਣੀਆਂ ਹੈਗੀਆਂ। ਇਸ ਤਰ੍ਹਾਂ ਤੁਸੀਂ ਵੀ ਜੀ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ ਖੋਆ ਪਾ ਕੇ ਤਾਂ ਬਹੁਤ ਵਧੀਆ ਟੇਸਟੀ ਬਣਦੀਆਂ। ਹੁਣ ਤੁਸੀਂ ਇਹਨੂੰ ਜਿਸ ਤਰ੍ਹਾਂ ਮਰਜ਼ੀ ਹਾਂਜੀ ਗਾਰਨਿਸ਼ ਕਰ ਲਓ, ਇਹਨੂੰ ਬਦਾਮ ਨਾਲ ਕਰ ਲਓ ਜਾਂ ਪਿਸਤੇ ਨਾਲ ਕਰ ਲਓ, ਫਿਰ ਜੀ ਬਹੁਤ ਹੀ ਵਧੀਆ ਇਹਦੀ ਲੁੱਕ ਲੱਗਦੀ ਹੈਗੀ ਆ। ਦੇਖੋ ਜੀ, ਇਹ ਪਿੰਨੀ ਬਹੁਤ ਵਧੀਆ ਬਣੀ ਹੈਗੀ ਆ। ਇਸੇ ਤਰ੍ਹਾਂ ਆਪਣੀਆਂ ਜਿਹੜੀਆਂ ਸਾਰੀਆਂ ਹੀ ਪਿੰਨੀਆਂ ਹਾਂਜੀ ਆਪਾਂ ਬਣਾ ਲੈਣੀਆਂ ਹੈਗੀਆਂ ਆ, ਕਿਉਂਕਿ ਥੋੜਾ ਜਿਹਾ ਕੋਸਾ ਜਿਹਾ ਇਹ ਨਾਰਮਲ ਜਿਹਾ ਹੀ ਹੋਵੇ ਤਾਂ ਫਿਰ ਹੀ ਇਹ ਵਧੀਆ ਵੱਟ ਹੁੰਦੀਆਂ ਹੈਗੀਆਂ ਆ। ਤਾਂ ਬਹੁਤ ਹੀ ਛੇਤੀ ਬਣ ਜਾਂਦੀਆਂ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ।
ਵਿੰਟਰ ਟਾਈਮ ਹੈ ਜੀ, ਬਹੁਤ ਵਧੀਆ ਰੈਸਪੀ ਹੈਗੀ ਆ। ਇਸ ਤਰ੍ਹਾਂ ਜੀ ਆਪਾਂ ਸਾਰੀਆਂ ਪਿੰਨੀਆਂ, ਜਿੱਦਾਂ ਮਰਜ਼ੀ ਤੁਸੀਂ ਗਾਰਨਿਸ਼ ਕਰ ਲਓ, ਇਹਦੇ ਉੱਤੇ ਪਿਸਤਾ ਲਾ ਲਓ, ਬਦਾਮ ਲਾ ਲਓ। ਸਾਰੀਆਂ ਪਿੰਨੀਆਂ ਆਪਾਂ ਹੁਣ ਵੱਟ ਲੈਣੀਆਂ ਹੈਗੀਆਂ। ਤੁਸੀਂ ਇਹਨਾਂ ਨੂੰ ਜੀ ਮਹੀਨਾ ਡੇਢ ਮਹੀਨਾ ਰੱਖ ਸਕਦੇ ਆ, ਕਿਉਂਕਿ ਆਪਾਂ ਇਹਦੇ ਵਿੱਚ ਪਾਣੀ ਨਹੀਂ ਪਾਇਆ ਹੈਗਾ, ਘਿਓ ਹੀ ਪਾਇਆ ਹੈਗਾ ਆ। ਫਿਰ ਬਹੁਤ ਲੰਬਾ ਟਾਈਮ ਹੀ ਰਹਿ ਜਾਂਦੀ ਆ। ਹੁਣ ਜੀ ਆਪਾਂ ਸਾਰੀਆਂ ਪਿੰਨੀਆਂ ਜਿਹੜੀਆਂ ਆਪਣੀਆਂ ਬਣਾ ਲੈਣੀਆਂ ਹੈਗੀਆਂ। ਪਿੰਨੀਆਂ ਜੀ ਆਪਾਂ ਸਾਰੀਆਂ ਵੱਟ ਲਈਆਂ। ਪਿੰਨੀਆਂ ਬਹੁਤ ਹੀ ਵਧੀਆ ਬਣੀਆਂ ਅਲਸੀ ਦੀਆਂ ਪਿੰਨੀਆਂ। ਇਸ ਤਰ੍ਹਾਂ ਜੀ ਤੁਸੀਂ ਵੀ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ, ਬਹੁਤ ਛੇਤੀ ਬਣ ਜਾਂਦੀਆਂ ਹੈਗੀਆਂ। ਤੁਹਾਨੂੰ ਪਤਾ ਹੀ ਹੈ ਵਿੰਟਰ ਟਾਈਮ ਹੈਗਾ, ਬਹੁਤ ਜ਼ਿਆਦੀਆਂ ਗੁੱਡ ਹੈਗੀਆਂ ਆ। ਹੁਣ ਜੀ ਆਪਾਂ ਸਾਰੀਆਂ ਪਿੰਨੀਆਂ ਵੱਟ ਲਈਆਂ ਹੈਗੀਆਂ, ਪਿੰਨੀਆਂ ਵਧੀਆ ਬਣੀਆਂ। ਤੁਸੀਂ ਵੀ ਜੀ ਇਸ ਤਰ੍ਹਾਂ ਹੀ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ। ਥੋੜਾ ਜਿਹਾ ਵਿੱਚ ਖੋਆ ਪਾ ਲਓ ਤਾਂ ਹੋਰ ਵੀ ਸੌਫਟ ਹੋ ਜਾਂਦੀਆਂ ਤੇ ਬਹੁਤ ਵਧੀਆ ਬਣਦੀਆਂ। ਜੇ ਜੀ ਤੁਹਾਨੂੰ ਇਹ ਸਾਡੀ ਇਹ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਸਾਡੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। Thank you ਜੀ।